ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਖੜ੍ਹੇ ਹਾਂ ਜੀ ਗੁਰਦੁਆਰਾ ਸੀਸਗੰਜ ਸਾਹਿਬ ਦਿੱਲੀ ਦੇ ਔਰ ਚਾਂਦਨੀ ਚੌਕ ਦੇ ਵਿੱਚ ਅਸੀਂ ਖੜ੍ਹੇ ਹਾਂ, ਗੁਰ- ਗੁਰਦੁਆਰੇ ਦੇ ਬਿਲਕੁਲ ਸਾਹਮਣੇ। ਔਰ ਇਸ ਗੁਰਦੁਆਰੇ ਦੇ ਥੋੜ੍ਹਾ ਜਿਹਾ ਲੈਫਟ ਜਾ ਕੇ ਬਿਲਕੁਲ ਸ- ਨਾਲ ਦੀ ਇਸ- ਇਸ ਗੁਰਦੁਆਰੇ ਦੀ ਹੀ ਬਿਲਡਿੰਗ ਹੈ। ਉਹਦੇ ਤੇ ਇਹਦੇ ਤੇ ਅਸੀਂ ਦੇਖਾਂਗੇ ਤੇ ਲਿਖਿਆ ਹੈ ਸ਼ਹੀਦੀ ਸਾਕਾ ਗਿਆਰਾਂ ਨਵੰਬਰ ਸੋਲਾਂ ਸੌ ਪਚੱਤਰ, ਯਾਨੀ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਦਾ ਜੋ ਦਿਨ ਹੈ, ਉਹ ਗਿਆਰਾਂ ਨਵੰਬਰ ਸੋਲਾਂ ਸੌ ਪਚੱਤਰ ਦਾ ਇਤਿਹਾਸ ਜਿਹੜਾ ਹੈ, ਉਸ ਸੀਸਗੰਜ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਹੀ ਜਿਹੜਾ ਹੈ ਉਸੇ ਬਿਲਡਿੰਗ ਦੇ ਵਿੱਚ ਹੀ ਲਿਖਿਆ ਗਿਆ। ਨਾ ਸਿਰਫ ਇੱਥੇ, ਕੁਝ ਸਮਾਂ ਪਹਿਲੇ ਅਸੀਂ ਤੁਹਾਨੂੰ ਅਗਰ ਸਾਡੇ ਬਹੁਤ ਪੁਰਾਣੇ ਬਜ਼ੁਰਗ ਜਿਹੜੇ ਜਾਣਦੇ ਨੇ, ਤੇ ਇਹ ਜਿਹੜੀ ਐਂਟਰੈਂਸ ਹੈ, ਇਸ ਐਂਟਰੈਂਸ ਦੇ ਉੱਤੇ ਵੀ ਇਹ ਜਿਹੜਾ ਉੱਪਰ ਸਾਨੂੰ ਸ਼ੀਸ਼ਾ ਨਜ਼ਰ ਆ ਰਿਹਾ, ਇਸ ਸ਼ੀਸ਼ੇ ਦੇ ਉੱਤੇ ਵੀ ਇਹੀ ਡੇਟ, ਇਹੀ ਤਰੀਕ ਲਿਖੀ ਹੁੰਦੀ ਸੀ ਗਿਆਰਾਂ ਨਵੰਬਰ ਸੋਲਾਂ ਸੌ ਪਚੱਤਰ ਦੀ, ਜਿਹੜੀ ਕਿ ਹੁਣ ਉਹ ਪੱਥਰ ਹਟਾ ਦਿੱਤਾ ਗਿਆ। ਔਰ ਲੇਕਿਨ ਕਿਹੜੇ ਹਿਸਾਬ ਨਾਲ ਇਹ ਜਿਹੜਾ ਗੁਰਪੁਰਬ ਹੈ, ਇਹ ਸ਼ਹੀਦੀ ਪੁਰਬ ਜਿਹੜਾ ਹੈ, ਉਹ ਸਤਾਰਾਂ ਦਸੰਬਰ ਦਾ ਮਨਾਇਆ ਜਾ ਰਿਹਾ, ਇਹਦਾ ਇਤਿਹਾਸ ਜਾਂ ਤੇ ਦੱਸਣ ਕਿ ਇਹ ਗਲਤ ਲਿਖਿਆ ਜਾਂ ਜਿਹੜਾ ਅੱਜ ਦਾ ਮਨਾਇਆ ਜਾ ਰਿਹਾ ਉਹ ਗਲਤ ਹੈ। ਨਾ ਸਿਰਫ ਇੱਥੇ, ਤੁਹਾਨੂੰ ਹੋਰ ਵੀ ਦ- ਦਿਖਾਉਂਦੇ ਹਾਂ ਕਿ ਇਸ ਕਿਹੜੀ ਕਿਹੜੀ ਜਗ੍ਹਾ ਤੇ ਇਹ ਜਿਹੜਾ ਇਤਿਹਾਸ ਦਾ ਜਿਹੜਾ ਦਿਹਾੜਾ ਜਿਹੜਾ ਹੈ, ਉਹ ਲਿਖਿਆ ਹੋਇਆ। ਜਦੋਂ ਅਸੀਂ ਇਹ ਜੋੜਾ ਘਰ ਦੇ ਵਾਲੇ ਪਾਸੇ ਆਉਂਦੇ ਹਾਂ ਔਰ ਇਹ ਜਿਹੜਾ ਇਤਿਹਾਸਿਕ ਖੂਹੀ ਸਾਹਿਬ, ਇਸ ਖੂਹੀ ਸਾਹਿਬ ਦੇ ਬਿਲਕੁਲ ਬਾਹਰ ਜਿਹੜੀ ਇਹ ਪੱਟੀ ਲੱਗੀ ਹੋਈ ਹੈ, ਇਹਦੇ ਵਿੱਚ ਵੀ ਸੇਮ ਡੇਟ ਗਿਆਰਾਂ ਨਵੰਬਰ ਸਨ ਸੋਲਾਂ ਸੌ ਪਚੱਤਰ ਦੀ ਜਿਹੜੀ ਹੈ ਉਹ ਸ਼ਹੀਦੀ ਪੁਰਬ ਦੀ ਜਿਹੜੀ ਹੈ ਉਹ ਗੁਰੂ ਸਾਹਿਬ ਦੀ ਸ਼ਹੀਦੀ ਪੁਰਬ ਜਿਹੜਾ ਉਹ ਇਤਿਹਾਸ ਲਿਖਿਆ ਹੋਇਆ, ਬੜੇ ਸਪਸ਼ਟ ਲਫ਼ਜ਼ਾਂ 'ਚ ਲਿਖਿਆ ਹੋਇਆ।
ਮਹਾਰਾਜ ਜੀ ਕਹਿੰਦੇ ਆਇਆ ਮੈਨੂੰ ਇੱਕ ਯਾਦ ਆ ਪੰਜਾਬ ਦੇ ਵਿੱਚ
ਇਹ ਇੱਕ ਹੋਰ ਜਗ੍ਹਾ ਦੇ ਉੱਤੇ ਦਰਬਾਰ ਦੇ ਵਿੱਚ, ਸੀਸਗੰਜ ਗੁਰਦੁਆਰਾ ਸਾਹਿਬ ਦੇ ਅੰਦਰ ਦਰਬਾਰ ਹਾਲ ਦੇ ਵਿੱਚ ਇਹ ਬੋਰਡ ਲੱਗਾ ਹੈ ਪੰਜਾਬੀ ਦੇ ਵਿੱਚ ਔਰ ਇਹ ਲੱਗਾ ਜੀ ਹਿੰਦੀ ਦੇ ਵਿੱਚ, ਜਿਹਦੇ ਵਿੱਚ ਸਪਸ਼ਟ ਰੂਪ ਦੇ ਵਿੱਚ ਲਿਖਿਆ ਹੈ ਗਿਆਰਾਂ ਨਵੰਬਰ ਸੋਲਾਂ ਸੌ ਪਚੱਤਰ ਔਰ ਦਿਨ ਵੀਰਵਾਰ।
ਉੱਥੇ ਲਟਕਾ ਕੇ ਜੱਟਾਂ ਨਾਲ ਮਾਸ ਲਵਾਉਣਾ, ਖੱਲ ਲਵਾਉਣੀ ਬਹੁਤ ਔਖੀ ਹੈ। ਅਸੀਂ ਕੀ ਜਾਣਦੇ ਉਹਨਾਂ ਦੀਆਂ ਕੁਰਬਾਨੀਆਂ ਨੂੰ? ਫੱਟਿਆਂ ਦੇ ਵਿੱਚ ਇਹਨਾਂ ਸਰੀਰ ਬੰਨ੍ਹ ਕੇ ਅਗਲਿਆਂ ਨੇ ਸਿਰ ਤੋਂ ਆਰਾ ਰੱਖ ਕੇ ਪੈਰ ਤੱਕ ਚੀਰ ਦਿੱਤਾ। ਆਹ ਔਖਾ ਏ, ਕੇਸ ਕਤਲ ਕਰਾਉਣੇ ਤਾਂ ਬਹੁਤ ਸੌਖੇ ਨੇ, ਸਿੱਖੀ ਖਤਮ ਕਰਨੀ ਤਾਂ ਬਹੁਤ ਸੌਖੀ ਹੈ, ਕਮਾਉਣੀ ਬੜੀ ਔਖੀ ਹੈ।
ਪੂਰਾ ਇਤਿਹਾਸ ਬੜੇ ਤਰੀਕੇ ਦੇ ਨਾਲ ਸਪਸ਼ਟ ਰੂਪ ਦੇ ਵਿੱਚ ਲਿਖਿਆ ਹੋਇਆ, ਪਰ ਇਹ ਸਤਾਰਾਂ ਦਸੰਬਰ ਦੋ ਹਜ਼ਾਰ ਤੇਈ ਦੇ ਵਿੱਚ ਕਿਉਂ ਔਰ ਕਿਵੇਂ ਮਨਾਇਆ ਜਾ ਰਿਹਾ, ਜਾਂ ਤੇ ਇਹ ਪ੍ਰਬੰਧਕ ਦੱਸਣ ਕਿ ਇਹ ਇਤਿਹਾਸ ਗਲਤ ਲਿਖਿਆ ਇੱਥੇ, ਤੇ ਜਾਂ ਇਹ ਦੱਸਣ ਕਿ ਇਹ ਸਤਾਰਾਂ ਦਸੰਬਰ ਦੀ ਜਿਹੜੀ ਡੇਟ ਹੈ ਉਹ ਗਲਤ ਹੈ।
ਗੁਰਸਿੱਖੀ ਬਾਰੀਕ ਹੈ, ਕੱਟੇ ਧਾਰ ਬਲੀਅਤ ਵੀ। ਉੱਥੇ ਟਿਕੈ ਨਾ ਭਾਵਨਾ, ਚੱਲ ਨਾ ਸਕੈ ਉੱਪਰ ਕੀੜੀ। ਇਹ ਬੜੀ ਸੁਚੇਤ ਵਾਲਾ ਮਾਰਗ ਹੈ। ਇਸ ਮਾਰਗ ਤੇ ਚੱਲਣ ਵਾਲਾ ਨਾ ਘੜਿਆ ਜਾਂਦਾ ਹੈ।
ਇਹ ਕਿਹੜੇ ਹਿਸਾਬ ਦੇ ਨਾਲ ਇਹ ਦ- ਗੁਰਪੁਰਬ ਜਿਹੜਾ ਹੈ, ਸ਼ਹੀਦੀ ਪੁਰਬ ਜਿਹੜਾ ਹੈ, ਇਹ ਇਸ ਦਿਨ ਮਨਾਇਆ ਜਾ ਰਿਹਾ, ਇਸ ਦੀ ਸਪਸ਼ਟਤਾ ਜਿਹੜੀ ਹੈ ਇਹ ਪ੍ਰਬੰਧਕਾਂ ਵੱਲੋਂ ਹੋਣੀ ਚਾਹੀਦੀ ਹੈ ਔਰ ਸੰਗਤ ਵੀ ਜਿਹੜੀ ਹੈ ਸੁਚੇਤ ਹੋਣੀ ਚਾਹੀਦੀ ਹੈ ਕਿ ਗੁਰਦੁਆਰਾ ਸੀਸਗੰਜ ਸਾਹਿਬ ਦੇ ਵਿੱਚ ਦਰਬਾਰ ਹਾਲ ਦੇ ਵਿੱਚ ਔਰ ਤਿੰਨ ਜਗ੍ਹਾ ਘੱਟੋ ਘੱਟ ਇਹ ਇਤਿਹਾਸਕ ਦਿਹਾੜਾ ਜਿਹੜਾ ਹੈ ਉਹ ਲਿਖਿਆ ਗਿਆ ਹੈ।
ਇੱਕ ਸੰਤ ਵੀ ਹੈ ਸਿੱਖ, ਇੱਕ ਸਿਪਾਹੀ ਵੀ ਹੈ। ਕਿਹੜੇ ਫੀਲਡ ਵਿੱਚ ਸਿੱਖ ਨਹੀਂ ਹੋਣਾ ਚਾਹੀਦਾ? ਹਰੇਕ ਫੀਲਡ ਵਿੱਚ ਸਿੱਖ ਹੋਵੇ, ਹਰੇਕ ਪੱਖ ਤੋਂ ਮਜ਼ਬੂਤ ਹੋਵੇ, ਪਰ ਇਹਦੇ ਅੰਦਰ ਇਹ ਸੰਤ ਸਿਪਾਹੀ ਵਾਲੇ ਗੁਣ ਬਰਕਰਾਰ ਹੋਣ। ਇਸੇ ਕਰਕੇ ਮੈਂ ਅਕਸਰ ਬੇਨਤੀ ਕਰਦਾ ਵੀ ਆਪਣੇ ਬੱਚਿਆਂ ਨੂੰ ਘੱਟੋ ਘੱਟ ਸਿੱਖ ਮਾਰਸ਼ਲ ਆਰਟ, ਗੱਤਕਾ, ਕੁਝ ਦਾਅ ਪੇਚ, ਪੈਂਤਰੇ ਉਹਨਾਂ ਨੂੰ ਸਿਖਾਈਏ, ਆਪਣੀ ਹਿਫਾਜ਼ਤ, ਆਪਣੀ ਪ੍ਰੋਡਕਸ਼ਨ ਆਪ ਕਰਨ।
ਲੇਕਿਨ ਕਿਹੜੇ ਇਤਿਹਾਸ ਨੂੰ ਰਚ ਕੇ ਨਵਾਂ ਇਹ ਜਿਹੜਾ ਦਿਨ ਜਿਹੜਾ ਹੈ ਸਤਾਰਾਂ ਦਸੰਬਰ ਦੋ ਹਜ਼ਾਰ ਤੇਈ ਨੂੰ ਮਨਾਇਆ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਨਾ ਹੋਵੇ ਵੀ ਕੋਈ ਬੰਦਾ।